ਤਿੰਨ ਤੇ ਦੋ ਪੰਜਾਂ ਦੀ ਹੋਣੀ ਆ, ਇੱਕ ਵਿਕੀ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਛੀਨਾ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਮਹਿਤੇ ਰੋਡ ਦੇ ਉੱਤੇ ਜਿਹੜਾ ਵੀਰ ਜੀ ਹੁਣਾਂ ਦਾ ਪਿੰਡ ਆ ਛੀਨਾ, ਨਾਲ ਅੱਡਾ ਜਿਹੜਾ ਨਵਾਂ ਪਿੰਡ ਲੱਗਦਾ ਵਾ।
ਹਾਂ ਹਾਂ, ਬਹੁਤ ਕਰ ਦਿੰਦਾ।
ਤੇ ਬਿੰਦੇ ਵਪਾਰੀ ਕੋਲ ਆਪਾਂ ਪਹੁੰਚ ਚੁੱਕੇ ਆ ਤੇ ਅੱਗੇ ਵੀ ਇਸ ਘਰ ਦੇ ਵਿੱਚ ਤੁਹਾਨੂੰ ਵੀਡੀਓ ਵਿਖਾਈ ਦੀਆਂ ਵਾ ਤੇ ਅੱਜ ਵੀ ਆ ਜਿਹੜੀਆਂ ਸਾਰੀਆਂ ਗਾਵਾਂ ਤੁਹਾਨੂੰ ਵਿਖਾਉਣੀਆਂ, ਹਮੇਸ਼ਾ ਚੰਗੇ ਦੁੱਧ ਵਾਲੀਆਂ ਜਿਹੜੀਆਂ ਗਾਵਾਂ ਵੀਰ ਜੀ ਹੁਣਾਂ ਕੋਲ ਹੁੰਦੀਆਂ ਵਾ।
ਆ ਨਾ ਮੁੰਡੇ ਮੈਂ ਅੱਗੇ ਕਹਿ ਲਿਆ ਦੁੱਧ।
ਗੱਲਬਾਤ ਹੁਣ ਆਪਾਂ ਕਰਦੇ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ, ਵਧੀਆ।
ਚਲੋ ਵਧੀਆ ਚਾਹੀਦਾ, ਬੜੇ ਦਿਨਾਂ ਬਾਅਦ ਦਰਸ਼ਨ ਦਿੱਤੇ ਜੀ।
ਹਾਂ ਜੀ, ਚਲੋ ਏਦਾਂ ਹੀ ਦਰਸ਼ਨ ਹੋ ਗਏ।
ਠੀਕ ਹੈ, ਹੋਰ ਚੱਲੀ ਜਾਂਦਾ ਕੰਮ ਕਾਰ ਵਧੀਆ ਫਿਰ?
ਹਾਂ, ਵਧੀਆ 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 ਜੀ।
ਠੀਕ ਹੈ। ਅੱਜ ਕਿੰਨੀਆਂ, ਪੰਜ ਕਿ ਛੇ?
ਹਾਂ, ਪੰਜ ਪੰਜ।
ਪੰਜ, ਇੱਕ ਵਿਕੀ ਵਿੱਚੋਂ ਹਨਾ?
ਹਾਂਜੀ ਹਾਂਜੀ।
ਠੀਕ ਹੈ, ਚਲੋ ਨਾਮ ਦੱਸ ਦੇ ਕਰੀਏ ਆਪਣਾ ਤੇ ਐਡਰੈਸ ਵੀ ਦੱਸ ਦਿਓ।
ਬਿੰਦਾ ਵਪਾਰੀ, ਮਹਿਤਾ ਰੋਡ, ਛੀਨਾ ਪਿੰਡ, ਨਵਾਂ ਪਿੰਡ ਦੇ ਕੋਲ, ਨਵਾਂ ਪਿੰਡ ਦੇ ਨਜ਼ਦੀਕ ਹੀ।
ਤੇ ਨਵਾਂ ਪਿੰਡ ਦੇ ਲਾਗੇ ਹਨਾ, ਤੇ ਮਹਿਤਾ ਰੋਡ ਦੇ ਉੱਤੇ, ਜ਼ਿਲ੍ਹਾ ਅੰਮ੍ਰਿਤਸਰ, ਤੇ ਲਾਗੇ ਗੁਰੂ ਰਾਮਦਾਸ ਹਸਪੀਟਲ ਵੀ ਪੈ ਜਾਂਦਾ।
ਹਾਂਜੀ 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 ਹਾਂਜੀ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਪਚਾਨਵੇਂ ਬਾਨਵੇਂ ਇਕੱਤੀ ਤੇਈ ਜ਼ੀਰੋ।
ਠੀਕ ਹੈ ਜੀ। ਤੇ ਸ਼ੁਰੂਆਤ ਫਿਰ ਉਹ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ, ਉਹਦੇ ਤੋਂ ਹੀ ਕਰੀਏ ਸ਼ੁਰੂ।
ਹਾਂਜੀ ਹਾਂਜੀ ਹਾਂਜੀ।
ਕਿੰਨਵਾਂ ਸੂਆ ਸੂਈ?
ਹੁਣ ਆ ਨਾ ਉਹਦੇ ਥੱਲੇ ਦੁੱਧ ਵਿੱਚ ਪੰਦਰਾਂ ਕਿਲੋ ਜੋ ਵੱਛੀ ਕੋ, ਉਹਦੇ ਕੋ ਉਹ ਦੁੱਧ।
ਅੱਛਾ, ਪੰਦਰਾਂ ਲੀਟਰ ਤਿਆਰ ਆ,
ਹਾਂ, ਪਰ ਬੱਚਾ ਉਹਦਾ ਹੈ ਨਹੀਂ ਜੋ।
ਬੱਚਾ ਨਹੀਂ ਹੈਗਾ।
ਹਾਂ, ਬੱਚਾ ਐਵੇਂ ਲਾ ਗਿਆ ਹੀ, ਉਹ ਆਪਣੇ ਕੋਲ ਚੰਗਾ ਨਹੀਂ ਲੱਗਦਾ।
ਅੱਛਾ, ਸੂਈ
ਬੱਚਾ ਨਹੀਂ, ਬੱਚਾ ਕਰਕੇ ਤਾਂ ਉਹ ਸੂਈ ਤਾਜੀ ਆ, ਵੀਹ ਪੰਜੀ ਦਿਨ ਮਹੀਨੇ ਦੇ ਲਾਗੇ ਬੰਨੇ, ਤੁਸੀਂ ਸਮਝ ਕੇ ਚਲੋ।
ਸੂਈ ਨੂੰ ਕਿੰਨਾ ਚਿਰ ਹੋ ਗਿਆ? ਅੱਛਾ, ਪੰਦਰਾਂ ਲੀਟਰ ਪਰ ਮੌਕੇ ਤੇ ਦੁੱਧ ਹੈਗਾ ਵਾ।
ਉਹ ਉਹ ਬਹੁਤ ਵਧੀਆ।
ਲਿਆਓ ਫਿਰ ਤੋਰੀਏ ਇਹਨੂੰ। ਦੁੱਧ ਮੌਕੇ ਤੇ ਇਹਦੇ ਕੋਲ ਪੰਦਰਾਂ ਲੀਟਰ ਜਿਹੜਾ ਤਿਆਰ ਆ ਤੇ ਬੱਚਾ ਨਹੀਂ ਜਿਹੜਾ ਇਹਦਾ ਹੈਗਾ, ਬਾਕੀਆਂ ਦੇ ਬੱਚੇ ਜਿਹੜੇ ਹੈਗੇ ਆ, ਕੋਈ ਗੱਭਣਾ ਵੀ ਆ।
ਆ ਦੇਖੋ ਤੁਸੀਂ ਤੁਹਾਡੇ ਤੇ ਇਹਦੀ ਵੀਡੀਓ ਬਣ ਚੱਲੀ। ਆਓ
ਇਹਦਾ ਰੇਟ ਇਕੱਠੇ ਦੱਸਣਾ ਜੇ ਫਿਰ?
ਆ ਲਗਾ ਤੁਹਾਡਾ।
ਹੁਣ ਇਹਦਾ ਵੀ ਰੇਟ ਆਪਾਂ ਦੱਸਦੇ ਹਾਂ, ਪਹਿਲਾਂ ਇਹ ਤੋਰ ਕੇ ਤੁਹਾਨੂੰ ਦਿਖਾ ਦਈਏ। ਇਹਦਾ ਬੱਚਾ ਹੈਗਾ ਜੀ,
ਇਹਦੀ ਵੱਛੀ ਆਈ ਤਾਂ ਵੀਹ ਹਜ਼ਾਰ ਦੀ ਵੱਛੀ
ਇਹ ਵੀਹਾਂ ਦਿਨਾਂ ਦੀ ਸੂਈ ਆ। ਇਹਦੇ ਕੋਲ ਕਿੰਨਾ ਦੁੱਧ ਤਿਆਰ?
ਹੈ, ਉਹ ਵੀਹ ਕਿਲੋ
ਵੀਹ ਲੀਟਰ ਦੁੱਧ ਜਿਹੜਾ ਇਹਦੇ ਕੋਲ ਤਿਆਰ ਦੱਸਦੇ ਮੌਕੇ ਤੇ, ਤੇ ਵੀਹ ਦਿਨ ਹੀ ਇਹਨੇ ਸੂਈ ਨੂੰ ਹੋਏ ਆ।
ਵੱਛੀ ਮਗਰ ਜੋ ਵੱਛੀ ਬਹੁਤ ਜੱਜ ਚੰਗੀ ਵਿਖਾ।
ਠੀਕ ਹੈ ਜੀ। ਇਹਦੇ ਮਗਰ ਜਿਹੜੀ ਵੱਛੀ ਆ, ਲੈ ਜਾਓ ਲੈ ਜਾਓ, ਸਿੱਧੀ ਲੈ ਜਾਓ। ਤੇ ਵੀਰ ਜੀ ਫਿਰ ਜਿਹੜੀ ਇਹ ਤੋਂ ਪਹਿਲਾਂ ਆਪਾਂ ਵਿਖਾਈ ਸੀ, ਉਹਦਾ ਮੁੱਲ ਆਪਾਂ ਦੱਸ ਦਈਏ।
ਉਹ ਉਹਦਾ ਬਤਾਲੀ ਹਜ਼ਾਰ ਰੁਪਇਆ।
ਬਤਾਲੀ ਹਜ਼ਾਰ। ਤੇ ਇਹਦਾ?
ਹਾਂ, ਇਹਦਾ ਵੀ ਥਣ ਘੱਟ ਜੋ ਪਹਿਲਾਂ ਦੱਸੂਗਾ ਮੈਂ ਵੀ ਅਗਲਾ ਥਣ ਪਾਉਣਾ ਥਣ ਜੋ ਪਹਿਲਾਂ ਦੱਸ ਕੇ ਦੋ ਵੀ।
ਅੱਛਾ ਅੱਛਾ, ਠੀਕ ਆ।
ਹਾਂ, ਥੋੜੀ ਜਿਹੀ ਧਾਰਾਂ ਘੱਟ ਆ ਆਪਾਂ ਪਰ ਪਾਉਣਾ ਕਵਾਂਗੇ।
ਅੱਛਾ, ਅਗਲਾ
ਹਾਂ, ਇਹਦਾ ਅਗਲਾ ਸਿਰਫ, ਹੋਰ ਬਾਕੀ ਸਭ ਚਾਲੂ, ਥੋੜਾ ਜਿਹਾ ਘੱਟ ਦਸ ਬਾਰਾਂ ਧਾਰਾਂ।
ਦੁੱਧ ਵੀਹ ਲੀਟਰ ਤਿਆਰ ਪੂਰਾ।
ਦੁੱਧ ਵੀਹ ਲੀਟਰ ਤਿਆਰ। ਉਹਦਾ ਤੇ ਗਾਂ ਤੁਹਾਨੂੰ ਪਤਾ ਪੈਂਹਠ ਸੱਤਰ ਹਜ਼ਾਰ ਦੀ ਗਾਂ ਵਾ, ਹੁਣ ਗਾਂ ਜਿਹੜੀ ਦੇ ਦਾਂਗੇ ਪੰਤਾਲੀ ਹਜ਼ਾਰ ਦੀ ਗਾਂ ਦੇ ਦਾਂਗੇ।
ਹਾਂਜੀ, ਪੰਤਾਲੀ ਹਜ਼ਾਰ ਦੇ ਵੀਹ ਲੀਟਰ ਚਵਾ ਕੇ।
ਹਾਂ ਵੀਹ ਲੀਟਰ।
ਠੀਕ ਹੈ ਜੀ। ਬਾਕੀ ਮਾਨਤਾਨ ਫਿਰ ਵੀ ਸਾਰੀਆਂ ਚ ਹੀ ਹੋਣੇ ਆ, ਕੋਈ ਵੀਰ ਫੋਨ ਲਾਵੇ ਇੱਕ ਵਾਰੀ ਬਸ, ਜੇ ਕਿਸੇ ਵੀਰ ਨੂੰ ਕੋਈ ਚੰਗੀ ਲੱਗਦੀ ਆ।
ਹਾਂਜੀ ਹਾਂਜੀ ਹਾਂਜੀ। ਵੀਹ ਲੀਟਰ ਦੁੱਧ ਤਿਆਰ ਕਰ ਆਪਣਾ, ਦੋ ਟਾਈਮ ਚੋ ਕੇ ਖੜੇ ਕੋਈ।
ਵੀਹ ਲੀਟਰ ਦੁੱਧ ਮੌਕੇ ਤੇ ਜਿਹੜਾ ਤਿਆਰ ਆ।
ਹਾਂ,
ਤੇ ਹੁਣ ਜਿਹੜੀ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ, ਇਹ ਵੀ ਤੋਰ ਦੋ। ਇਹਦੇ ਮਗਰ ਬੱਚਾ ਕੀ ਜੇ?
ਇਹਦੇ ਮਗਰ ਬੱਚਾ।
ਇਹਦੇ ਮਗਰ ਬੱਚਾ। ਇਹਨੂੰ ਕਿੰਨਾ ਮੂੰਹ ਚੋਗੀ ਆ।
ਹਾਂਜੀ, ਚੌਕੀ, ਇਹ ਚੌਕੀ ਵੱਛੀ ਜੀ, ਚਾਰ ਦੰਦ ਦਾ।
ਇਹਨੂੰ ਕਿੰਨਾ ਚਿਰ ਹੋਇਆ ਸੂਈ ਨੂੰ?
ਇਹਨੂੰ ਵੀ ਮਹੀਨਾ, ਸਵਾ ਡੇਢ ਮਹੀਨਾ ਹੋਇਆ ਜੀ।
ਮਹੀਨਾ ਡੇਢ ਮਹੀਨਾ ਹੋ ਗਿਆ।
ਹਾਂਜੀ, ਇਹਦੇ ਕੋਲ ਪੰਦਰਾਂ ਲੀਟਰ।
ਇਹਦੇ ਕੋਲ ਦੁੱਧ ਕਿੰਨਾ ਤਿਆਰ ਹੈ? ਪੰਦਰਾਂ ਲੀਟਰ ਤਿਆਰ ਆ ਮੌਕੇ ਤੇ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇਹਦਾ ਮੁੱਲ?
ਇਹ ਵੀ ਚਾਲੀ ਦੇ ਤੱਕ ਵੱਛੀ, ਮੁੱਲ ਜੋ ਮਰਜ਼ੀ ਕਰ ਸਕਦੀ ਹੈ।
ਠੀਕ ਹੈ ਜੀ, ਪੰਦਰਾਂ ਲੀਟਰ ਮੌਕੇ ਤੇ ਤਿਆਰ ਹੈ ਜਿਹੜਾ ਇਹਦੇ ਕੋਲ।
ਹਾਂ
ਬੱਚੇ ਤੁਹਾਨੂੰ ਹੁਣੇ ਦਿਖਾ ਦਿੰਦੇ ਇੱਕ ਵਾਰੀ। ਬਾਕੀ ਹੋਰ ਵੀ ਗਾਹਕ ਜਿਹੜੇ ਆਏ ਆ, ਬਾਕੀ ਕੋਈ ਵੀਰ ਫੋਨ ਲਾਵੇ ਇੱਕ ਵਾਰੀ ਜ਼ਰੂਰ, ਮਾਨਤਾਨ ਮੌਕੇ ਤੇ ਹੋ ਜਾਊਗਾ। ਬਾਕੀ ਮਾਨਤਾਨ ਜਿਹੜੀ ਸਾਰੀਆਂ 'ਚ ਖੁੱਲ੍ਹਾ ਹੀ ਹੋਣਾ ਵਾ। ਬਾਕੀ ਕੋਈ ਵੀਰ ਫੋਨ ਲਾਵੇ ਜ਼ਰੂਰ ਇੱਕ ਵਾਰੀ, ਜਿਹੜੇ ਕਿਸੇ ਵੀਰ ਨੂੰ ਕੋਈ ਵੀ ਪਸੰਦ ਆਉਂਦੀ ਆ। ਬਾਕੀ ਸੋਹਣੇ ਰੰਗ ਰੂਪ ਦੀਆਂ ਗਾਵਾਂ ਵਾ ਜਿਹੜੀਆਂ ਮੌਸਮ ਠੰਡਾ ਹੋਣ ਕਰਕੇ ਜਿਹੜੀਆਂ ਨਵਾਈਆਂ ਨਵਾਈਆਂ ਨਹੀਂ ਆ।
ਹਾਂ,
ਤੇ ਹੁਣ ਆ ਗਈ ਆਪਣੇ ਕੋਲ ਗੱਭਣ ਆ।
ਗੱਬਣ। ਹਾਂਜੀ, ਇਹ ਲੈਣੇ ਦਸ ਬਾਰਾਂ ਦਿਨ ਲੈਣੇ।
ਕਿੰਨਾ ਕੁ ਟਾਈਮ ਲੈ ਜੂ ਸੂਣ 'ਚ? ਦਸ ਬਾਰਾਂ ਦਿਨ ਲੈ ਜਾਣੇ ਆ।
ਹਾਂਜੀ ਹਾਂਜੀ।
ਤੇ ਦੁੱਧ ਕਿੰਨਾ?
ਇਹਨੇ ਪਹਿਲੇ ਸੂਏ ਤੋਂ ਆਇਆ ਬਾਈ ਤੇਈ ਲੀਟਰ ਦੁੱਧ।
ਅੱਛਾ, ਤਿਆਰ ਕੀ ਕਿੰਨਾ ਚਵਾ ਜੂ?
ਹਾਂਜੀ ਹਾਂਜੀ। ਪੰਜੀ ਛੱਬੀ ਲੀਟਰ ਦੁੱਧ ਕਰੂਗਾ।
ਪੰਜੀ ਛੱਬੀ ਲੀਟਰ ਚਵਾ ਜੂਗੀ।
ਹਾਂਜੀ ਹਾਂਜੀ, ਬਹੁਤ।
ਤੇ ਇਹਦਾ ਮੁੱਲ
ਦੇਖੋ ਕੋ ਦੇ ਦਾਂ ਸੱਠ ਦੀ ਵੱਛੀ।
ਸੱਠ ਹਜ਼ਾਰ ਦੀ ਦੇ ਦੋਗੇ, ਮੌਕੇ ਤੇ ਕਰ ਦੋਗੇ ਮਾਨਤਾਨ?
ਹਾਂ ਹਾਂ
ਠੀਕ ਹੈ ਜੀ। ਬਾਕੀ ਚੰਗੇ ਵੱਡੇ ਕੱਦ ਕਾਠ ਦੀ ਆ, ਭਾਰੇ ਪੱਲੇ ਦੀ ਗਾਂ ਵਾ ਜਿਹੜੀ,
ਹਾਂ।
ਠੰਡੀ ਧੀਰੀ ਆ ਜਿਹੜੀ। ਬਾਕੀ ਚੰਗੀ ਸਾਂਭੀ ਸੁੰਭੀ ਆ, ਪਲੀ ਪੁਲੀ ਪੂਰੀ ਆ ਜਿਹੜੀ। ਲੈ ਜਾ ਵੀਰ ਜੀ। ਬਾਕੀ ਕੋਈ ਵੀਰ ਇੱਕ ਵਾਰੀ ਫੋਨ ਲਾਵੇ ਜ਼ਰੂਰ, ਕਿਉਂਕਿ ਲਾਗੇ ਬੰਨੇ ਗਾਹਕ ਵੀ ਹੋਰ ਜਿਹੜੇ ਉਹਦੇ ਕਰਕੇ ਕਈ ਵਾਰੀ ਮੁੱਲ ਥੋੜ੍ਹਾ ਜਿਹਾ ਵੀਰ ਜੀ ਹੁਣੇ ਵੱਧ ਕਰ ਦਿੰਦੇ ਆ। ਹਾਂ ਦੇਖ ਸਕਦੇ। ਬਾਕੀ ਜਿਹੜੇ ਵੀਰ ਨੂੰ ਕੋਈ ਪਸੰਦ ਆਉਂਦੀ ਆ, ਫੋਨ ਇੱਕ ਵਾਰੀ ਲਾਵੇ, ਮਾਨਤਾਨ ਮੌਕੇ ਤੇ ਜ਼ਰੂਰ ਹੋ ਜਾਊਗਾ। ਹੁਣ ਜਿਹੜੀ ਇੱਕ ਰਹਿ ਗਈ ਆ ਐਂਡ ਤੇ, ਇਹ ਵੀ ਤੋਰਦੀ ਆ ਵੀਰ ਜੀ ਇੱਕ ਵਾਰੀ। ਇਹ ਵੀ ਇਹ ਵੀ ਗੱਭਣ ਆ ਜਿਹੜੀ, ਤੋਰ ਦੋ ਇੱਕ ਵਾਰੀ।
ਲਾਓ ਲਾਓ ਤੇ ਸਹੀ, ਲਾਓ ਵੀ ਲਾ।
ਕੱਢ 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 ਕਰ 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 ਇਹ ਰਹਿੰਦੇ ਇਹ ਕਿੱਥੇ ਆ ਵਿਕੀ ਆ।
ਥਣਾ ਦਾ ਸਾਈਜ਼ ਗੈਪ ਇਹਦਾ ਬੜਾ ਪਿਆਰਾ ਵਾ। ਇਹ ਅੱਛਾ, ਇਹ ਵਿਕੀ ਆ ਕਿਹੜੀ?
ਹਾਂਜੀ ਹਾਂਜੀ, ਪਤਾ ਕੀ ਆ, ਮੁੜ ਕੇ ਅਗਲੇ ਸਾਰੇ ਨੱਠ ਕੇ ਦੇ ਲਾਉਣਾ ਚੱਲ।
ਠੀਕ ਆ, ਇਹ ਅੱਛਾ, ਇਹ ਰਹਿਣ ਦੀਏ।
ਅਰੇ ਕੱਢ ਦੇ ਖੁਦਾ ਨਹੀਂ ਰਹਿਣੀ ਕੀ ਹੈ, ਕੀ ਲੋੜ ਕੀ ਲੋੜ ਹੈ ਅਗਲਾ ਦਾ ਸਾਹਿਬ ਦਾ ਮੁੜ ਕੇ ਸਵੇਰੇ ਉਸੇ ਤੇ ਕਰਾਂਗੇ ਨਾਲ ਹੀ ਵਿਕੀ ਆ।
ਠੀਕ ਹੈ, ਤੇ ਆਹ ਵਿਕੀ ਦਾ ਕੌਣ ਪਾਉਣ ਤੱਕ।
ਹਾਂ ਵੀਰ ਜੀ, ਇਹ ਵਿਕੀ ਆ, ਮੈਂ ਤਾਂ ਚਲੋ ਆਹ ਵੱਡੀ ਕੱਢੋ ਕੱਢੋ।
ਠੀਕ, ਜਿਹੜੀ ਉਹ ਉਹ ਗੱਬਨ ਚ ਕਿ ਸੂਈ ਚ?
ਉਹ ਗੱਭਣ ਵੀ ਉਹਦੇ ਦਿਨ ਪੰਦਰਾਂ ਲੈਣੇ ਵੱਛੀ ਨੇ, ਉਹ ਬੱਤੀ ਤੇਤੀ ਤੇ ਦੁੱਧ ਕੱਢਦੀ ਰਹੀ ਪਹਿਲਾਂ ਨੂੰ।
ਅੱਛਾ ਅੱਛਾ, ਚੰਗੇ ਵੱਡੇ ਕੱਦ ਕਾਠ ਵਾਲੀ ਹੈ ਨਾ ਵਾਲੀ।
ਹਾਂਜੀ, ਬਹੁਤ ਵੱਡੀ ਗਾਂ ਵਾ ਉਹਨੇ। ਹਾਂਜੀ ਹਾਂਜੀ, ਥੋੜੀ ਜਿਹੀ ਸਾਂਭਣ ਵਾਲੀ ਹੈ ਗਾਂ ਥੋੜੀ ਜਿਹੀ।
ਠੀਕ ਹੈ ਜੀ, ਤੇ ਤੋਰ ਦਈਏ ਇੱਕ ਵਾਰੀ।
ਹਾਂਜੀ ਹਾਂਜੀ, ਵੱਛੀ ਦੂਜਾ ਵੱਛੀ ਆ।
ਐਰ ਕੀ ਕਿੰਨਾ ਕੁ ਦੁੱਧ ਚਵਾ ਜੂਗੀ ਇਹ?
ਐ ਤੀਹ ਤੋਂ ਤਾਂ ਬਾਹਰ ਹੀ ਹੋਣਾ ਹੋਣਾ ਚਾਹੀਦਾ, ਦਸ ਸਤਾਈ ਲੀਟਰ ਤੈਨੂੰ ਪਹਿਲਾਂ ਨੇ।
ਤੀਹ ਤੋਂ ਬਾਹਰ ਹੀ ਜਿਹੜਾ ਕਹਿੰਦੇ ਕਿ ਚਵਾਊਗੀ ਦੁੱਧ।
ਹਾਂ
ਬਾਕੀ ਪੂਰੇ ਵੱਡੇ ਕੱਦ ਕਾਠ ਵਾਲੀ ਆ ਜਿਹੜੀ, ਛੋਟੇ ਹਾਥੀ ਚ ਇੱਕੋ ਹੀ ਪੈਣੀ ਬਸ, ਇਹ ਮਸਾਂ ਹੀ ਪੈਣੀ ਆ ਵੀ। ਬਾਕੀ ਚੰਗੇ ਕੱਦ ਕਾਠ ਵਾਲੀ ਗਾਂ ਵਾ।
ਹਾਂ
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਪਸੰਦ ਕਰਕੇ ਵੇਚ ਚਾਖ ਕੇ ਖੜੇ ਆਪਣੀ ਮਰਜ਼ੀ ਦੇ ਨਾਲ।
ਹਾਂ। ਓਏ ਓਏ, ਉਹ ਵੀ ਖੋਲ ਦੇਣਾ ਨਹੀਂ ਮਾਰ ਕੇ ਆਉ ਦੇਣਾ ਵੀ ਵੇਖ ਲਈ ਨਹੀਂ ਬੜੀ ਗੱਲ ਤੇ।
ਤੇ
ਬਰਾਬਰ ਹੈ।
ਤੇ ਜਿਹੜੀ ਹੁਣ ਵਿਖਾਈ ਆਪਾਂ ਵੱਡੀ ਗਾਂ ਪਝੱਤਰ ਹਜ਼ਾਰ, ਸੱਤਰ ਹਜ਼ਾਰ ਦੀ ਦੇ ਦੋਗੇ।
ਹਾਂਜੀ, ਇਹਦਾ ਮੁੱਲ ਪਝੱਤਰ ਹਜ਼ਾਰ ਕਰਦੇ ਆ, ਦੇ ਦਾਂਗੇ ਸੱਤਰ ਦੀ। ਹਾਂਜੀ ਹਾਂਜੀ ਹਾਂਜੀ, ਹੋ ਜੂ ਹਾਂਜੀ ਹਾਂਜੀ, ਕੋਈ ਨੀ।
ਬਾਕੀ ਮਾਨਤਾਨ ਸਾਰੀਆਂ ਚ ਹੋਣਗੇ, ਖੁੱਲੇ ਹੋਣਗੇ। ਤੇ ਇੱਕ ਐਂਡ ਤੇ ਹੁਣੇ ਜਰਸੀ ਆਈ ਹੈ, ਵਿਖਾ ਦਈਏ ਵੀ।
ਹਾਂਜੀ, ਜਰਸੀ ਵਾਲੀ ਇਹ ਸੂਈ ਜੋ ਤਾਜੀ ਸੂਈ ਜੋ ਪਹਿਲਾਂ ਵਛੀ।
ਚਲੋ ਉਹ ਉਹ ਵੀ ਲਿਆ, ਉਹਦਾ ਬੱਚਾ ਕਿਹੜਾ ਜਿਹਾ ਜੇ?
ਹਾਂ, ਬੱਚਾ ਜੀ ਵਛੀ।
ਤੇ ਜਿਹੜੇ ਆਪਾਂ ਪਹਿਲਾਂ ਗਾਵਾਂ ਵਿਖਾਈਆਂ ਉਹਨਾਂ ਦੇ ਬੱਚੇ ਵਿਖਾ ਦਈਏ।
ਹਾਂਜੀ ਹਾਂਜੀ,
ਇੱਕ ਦਾ ਤੇ ਬੱਚਾ ਹੈਗਾ ਨਹੀਂ ਸੀ, ਜਿਹੜਾ ਜਿਹਦੇ ਕੋਲ ਵੀਹ ਲੀਟਰ ਦੁੱਧ ਤਿਆਰ ਹੈ, ਉਹਦੀ ਕਿਹੜੀ ਵੱਛੀ ਜੇ?
ਉਹਦੀ ਵਛੀ ਆ ਜਾਓ।
ਅੱਛਾ, ਆਹ ਵੱਛੀ ਆ ਉਹਦੀ।
ਹਾਂਜੀ, ਵੀਹਾਂ ਦਿਨਾਂ ਦੀ ਸੂਈ ਵੀਰ।
ਠੀਕ ਹੈ ਜੀ। ਤੇ ਆਪ ਇੱਕ
ਹਾਂ, ਜਿਹੜੀ ਅੱਜ ਦੀ ਆ ਦੂਜੇ ਨੰਬਰ ਤੇ ਵਿਖਾਈ, ਜਿਹਦੇ ਪੰਦਰਾਂ ਕਿਲੋ ਦੁੱਧ ਦੱਸਿਆ।
ਅੱਛਾ, ਉਹਦਾ ਵੱਛਾ ਜੇ ਆਪਣੀ ਸਮਝ ਨਾਲ ਵੇਖ ਲਿਆ।
ਹਾਂਜੀ, ਅਵਸ਼ਾ ਹਾਂ।
ਤੇ ਆਹ ਬੱਚਾ ਇਹ
ਇਹ ਨਹੀਂ ਹੁੰਦਾ ਹੀ ਹਦਾਨ ਕਹਿੰਦਾ ਕਹਿ ਦਿਓ ਐ ਮਰਨ ਨੂੰ ਕਹੀ ਜਾਂਦੇ ਉਹਦਾ, ਜਿਹੜੀ ਦੂਜੀ ਦਾ ਮਰੀ ਦਾ ਬੱਚਾ ਕਹਿੰਦੇ ਉਹਦਾ।
ਇਹਦੇ ਕੋਲ ਕਿੰਨਾ ਹੈ ਦੁੱਧ ਤਿਆਰ?
ਇਹਦੇ ਪਤਾ ਲੱਗੀ ਬੋਲਾ ਬਾਲਾ ਹੀ ਹੋ ਉਹ ਸੱਤ ਦਸ ਵਾਰ ਨੂੰ ਕਿੰਨਾ ਹੋਊਗਾ, ਕਿੰਨਾ ਕਹੇਗਾ, ਕਿੰਨਾ ਕੁ ਬੋਲਾ ਫਿਰ
ਕਿੰਨਾ? ਇਹ ਇਹ ਅਜੇ ਹੁਣੇ ਹੀ ਲੱਥੀ ਹੈ।
ਕਿੰਨਾ ਜਾਨਾ ਇਹਦੇ ਥੱਲੇ?
ਕਿੰਨਾ ਜੇ ਇਹਦੇ ਕੋਲ?
ਉਹ ਥੱਲੇ ਤੇ ਬੋਲਾ ਹੀ ਆ, ਸਾਲ ਬਾਅਦ ਦੇ ਸੱਤ ਅੱਠ ਕਿਲੋ ਹੋਊ, ਸੱਤ ਕਿਲੋ ਉਹਦਾ ਆ ਗਿਆ ਮੈਂ ਥੱਲੇ ਜਰਸੀ ਆ ਮੈਂ ਕਹਿੰਦਾ ਅਗਰ ਮੈਂ ਅੰਦਰ ਸਾਰੇ
ਸੱਤ ਅੱਠ ਕਿਲੋ। ਆਹ ਦੇਖ ਸਕਦੇ ਗੱਡੀ ਲੱਗੀ ਆ ਜੇ, ਹੁਣੇ ਹੀ ਲੱਥੀ ਆ ਜਿਹੜੀ।
ਯਾਰ
ਆਹ ਦੇਖ ਸਕਦੇ ਜਰਸੀ ਆ ਜਿਹੜੀ।
ਪਹਿਲੀ ਗਾਂ ਨੇ ਠੰਡੀ ਫਿਰ ਚੰਗੀ ਘੜੀ ਵੀ ਦੁੱਧ ਗਾਂ ਕੋ ਆਹ ਹੁਣ ਜਿੰਨਾ ਲੈਣੀ ਆ ਵੇਖੀ ਆ ਮਿੰਟ ਦੇ ਹੋਣਾ ਚਾਹੀਦਾ, ਕੋਈ ਸਾਰਾ ਖੁੱਲਾ ਹੋਊਗਾ ਹਲਕਾ ਚਾਹੀਦਾ ਦੱਸ ਕੇ ਕੀ ਹੁੰਦਾ ਚਲੋ ਨਾਲ ਦੇ ਵਿੱਚ।
ਇਹ ਕਿੰਨਾ ਦੁੱਧ ਚ ਆ ਜੂਗੀ?
ਦੁੱਧ ਵੀ ਬਾਰਾਂ ਤੇਰਾਂ ਕਿਲੋ ਦੁੱਧ ਨਹੀਂ ਮਾਰਦੀ ਮੱਛੀ।
ਤੇ ਮੁੱਲ ਇਹਦਾ
ਮੁੱਲ ਦਾ ਬੱਤੀ ਹਜ਼ਾਰ ਕਰਦੇ ਆ।
ਬੱਤੀ ਹਜ਼ਾਰ।
ਹਾਂ, ਦੇ ਦਾਂ ਮਾਂ ਤਾਂ ਕਰਦਾ।
ਚਲੋ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਹੋਰ ਕੁਛ ਕਹਿਣਾ ਫਿਰ?
ਉਹ ਉਹ ਕੀ ਗੱਲ ਆ, ਠੀਕ ਹੈ, ਠੀਕ ਹੈ ਜੀ।
ਕਹਿਣਾ ਕੁਛ ਹੋਰ ਕਿ ਠੀਕ ਹੈ?
ਵੇਖੋ ਦੇ ਦਾਂਗੇ ਤੇ ਦੇ ਦਾਂਗੇ, ਦਾ ਮਾਨਤਾਨ ਪੂਰਾ ਕਰਾਂਗੇ ਆ ਬੱਚੀ ਚੋਂ, ਜਰਸੀ ਚੋਂ।
ਠੀਕ ਠੀਕ ਹੈ ਜੀ। ਮਾਨ ਤਾਨ ਸਾਰਿਆਂ 'ਚ ਹੋ ਜੂਗੀ। ਠੀਕ ਹੈ ਜੀ।
ਹਾਂ ਹੋ ਜੀ।
ਬਾਕੀ ਕੋਈ ਵੀਰ ਆਪਣਾ ਇੱਥੇ ਆ ਕੇ ਤਸੱਲੀ ਕਰਕੇ ਆਪਣਾ ਵੇਚ ਚਾ ਕੇ ਫੇਰ ਹੀ ਪਸ਼ੂ ਖੜੇ ਜੀ, ਕਿਉਂਕਿ ਪੈਸੇ ਤੋਂ ਹੀ ਖਰਚਣੇ ਆ, ਜ਼ਿੰਮੇਵਾਰੀ ਵੀ ਤੁਹਾਡੀ ਬਣਦੀ ਆ ਆਪਣੀ ਤਸੱਲੀ ਕਰਕੇ ਖੜਨ ਦੀ।
ਵੀਰ ਜੀ, ਕੋਈ ਜਿਹਨੇ ਖੜੀ ਆ ਨਾ, ਚੌਵੀ ਲੀਟਰ ਦੁੱਧ ਚੋਲ ਲਿਆ ਬੱਚੀ ਕੋ ਥਣ ਤੁਹਾਡੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।